ਭ੍ਰਿਸ਼ਟਾਚਾਰ ਦੇ ਮੁੱਦੇ ਦੀ ਜੇ ਗੱਲ ਕਰੀਏ, ਅੱਜ ਕੱਲ੍ਹ ਬੜਾ ਇਹਦਾ ਰੌਲਾ ਪੈ ਰਿਹਾ ਹੈਗਾ ਵੀ ਯਾਰ ਰਿਸ਼ਵਤਖੋਰੀ ਬੜੀ ਚੱਲ ਰਹੀ ਹੈ, ਜਾਂ ਇੱਕ ਤਰ੍ਹਾਂ ਦੀ ਇਹ ਡਿਕਟੇਟਰਸ਼ਿਪ ਹੈ ਜਾਂ ਤਾਨਾਸ਼ਾਹੀ ਹੈ ਜਿਹੜੀ ਝੱਲੀ ਨਹੀਂ ਜਾ ਸਕਦੀ। ਬਹੁਤੇ ਲੋਕ ਕਹਿੰਦੇ ਨੇ ਯਾਰ ਵੀ ਨੇਤਾ ਲੋਕ ਆਮ ਲੋਕਾਂ ਦਾ ਸ਼ੋਸ਼ਣ ਕਰਦੇ ਨੇ, ਠੀਕ ਆ, ਜਾਂ ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਉਹ ਆਮ ਲੋਕਾਂ ਦਾ ਸ਼ੋਸ਼ਣ ਕਰਦੀਆਂ ਨੇ, ਸਰਕਾਰਾਂ ਆਮ ਲੋਕਾਂ ਦਾ ਸ਼ੋਸ਼ਣ ਕਰਦੀਆਂ ਨੇਗੀਆਂ। ਇਹ ਗੱਲ ਵੀ ਸਹੀ ਹੋ ਸਕਦੀ ਹੈ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਗੇ, ਪਰ ਮੈਨੂੰ ਲੱਗਦਾ ਗਾ ਵੀ ਯਾਰ ਸਭ ਤੋਂ ਵੱਧ ਸ਼ੋਸ਼ਣ ਜੇ ਆਮ ਲੋਕਾਂ ਦਾ ਕੋਈ ਕਰਦਾ ਗਾ ਤਾਂ ਉਹ ਨੌਕਰਸ਼ਾਹੀ ਹੈਗੀ। ਤੁਸੀਂ ਕਦੇ ਸਰਕਾਰੀ ਅਦਾਰਿਆਂ 'ਚ ਜਾ ਕੇ ਦੇਖੋ, ਸਰਕਾਰੀ ਅਦਾਰਿਆਂ 'ਚ ਬੈਠੇ ਹੋਏ ਸਰਕਾਰੀ ਮੁਲਾਜ਼ਮ ਕਿਸੇ ਪ੍ਰਧਾਨ ਮੰਤਰੀ, ਮੁੱਖ ਮੰਤਰੀ ਜਾਂ ਰਾਸ਼ਟਰਪਤੀ ਨਾਲੋਂ ਘੱਟ ਨਹੀਂ ਹੈਗੇ। ਤੁਹਾਨੂੰ ਉਹਨਾਂ ਨੂੰ ਐਂ ਮਿਲਣਾ ਪਊਗਾ ਜਿਵੇਂ ਕਿ ਤੁਸੀਂ ਰੱਬ ਨੂੰ ਮਿਲ ਰਹੇ ਹੋ। ਇਸ ਤਰ੍ਹਾਂ ਦਾ ਬਿਰਤਾਂਤ ਤੁਹਾਨੂੰ ਦੇਖਣ ਨੂੰ ਮਿਲੂਗਾ। ਇਹਦੀ ਇੱਕ ਉਦਾਹਰਨ ਜੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਕਿਸੇ ਸਰਕਾਰੀ ਬੈਂਕ 'ਚ ਵਗ ਜਾਓ, ਐਸ ਬੀ ਆਈ 'ਚ ਜਾਂ ਕਿਸੇ ਵੀ ਹੋਰ ਬੈਂਕ 'ਚ, ਤੁਹਾਨੂੰ ਅਹਿਸਾਸ ਕਰਾਇਆ ਜਾਂਦਾ ਵੀ ਤੁਸੀਂ ਆਮ ਬੰਦੇ ਹੋ, ਤੁਹਾਡੀ ਕੋਈ ਪਾਵਰ ਨਹੀਂ ਹੈਗੀ, ਤੁਹਾਡੀ ਕੋਈ ਸੁਣਵਾਈ ਨਹੀਂ, ਕੋਈ ਗੱਲ ਨਹੀਂ ਸੁਣਦਾ, ਕੋਈ ਕੰਮ ਨਹੀਂ ਕਰਦਾ। ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਦੇਖਣ ਨੂੰ ਆਈਆਂ ਨੇਗੀਆਂ ਪਿਛਲੇ ਕੁਝ ਸਮੇਂ ਤੋਂ। ਸ਼ਾਇਦ ਪੜ੍ਹੇ ਲਿਖਿਆਂ ਨਾਲ ਘੱਟ ਹੁੰਦਾ ਹੋਵੇ, ਪਰ ਜਿਹੜੇ ਲੋਕ ਖਾਸ ਕਰ ਜਿਵੇਂ ਆਮ ਬੰਦੇ ਪਿੰਡਾਂ 'ਚੋਂ ਜਿਹੜਾ ਨੋਰਮਲ ਅਨਪੜ੍ਹ ਕਿਸਾਨ ਜਾਂਦਾ, ਮਜ਼ਦੂਰ ਜਾਂਦਾ ਜਾਂ ਨਰੇਗਾ ਦੀਆਂ ਔਰਤਾਂ ਜਾਂਦੀਆਂ ਨੇਗੀਆਂ, ਠੀਕ ਆ, ਜਾਂ ਕੋਈ ਨੋਰਮਲ ਵਿਅਕਤੀ ਕੰਮ ਕਰਵਾਉਣ ਜਾਂਦਾ ਗਾ, ਉਸ ਨਾਲ ਤੁਸੀਂ ਸਾਂਝੀ ਕਰਕੇ ਦੇਖਿਓ ਗੱਲ, ਜਾਂ ਤੁਸੀਂ ਕਦੇ ਜਾ ਕੇ ਬੈਠੇ ਹੋ, ਉਹ ਚੀਜ਼ ਨੂੰ ਓਬਜ਼ਰਵ ਕਰਿਓ, ਉਹਦਾ ਨਿਰੀਖਣ ਕਰਿਓ ਵੀ ਕਿਸ ਤਰ੍ਹਾਂ ਹੁੰਦਾ ਗਾ। ਤਾਂ ਮੈਨੂੰ ਲੱਗਦਾ ਵੀ ਪੋਲੀਟੀਕਲ ਪਾਰਟੀਆਂ, ਸਰਕਾਰਾਂ ਅਤੇ ਨੇਤਾ ਲੋਕਾਂ ਨਾਲੋਂ ਵੱਧ ਸ਼ੋਸ਼ਣ ਜੇ ਕਿਤੇ ਕੋਈ ਕਰਦਾ ਗਾ ਤਾਂ ਉਹ ਨੌਕਰਸ਼ਾਹੀ ਆ, ਬਿਊਰੋਕਰਾਸੀ ਆ, ਜਿਹੜੀ ਕੰਮ ਨਹੀਂ ਕਰਦੀ। ਉਹਨਾਂ ਦੀ ਕੰਮ ਨਾ ਕਰਨ ਦੇ ਕਾਰਨ ਹੀ ਭ੍ਰਿਸ਼ਟਾਚਾਰ ਵੱਧ ਰਿਹਾ। ਆਮ ਲੋਕ ਨੂੰ ਵਿਚੋਲਗੀ ਦੇ ਲਈ ਕੋਈ ਬੰਦਾ ਪਾਉਣਾ ਪੈਂਦਾ ਗਾ ਕੰਮ ਕਰਵਾਉਣ ਲਈ ਉਹਨਾਂ ਤੋਂ, ਜਿਹੜਾ ਕਿ ਬਹੁਤ ਹੀ ਮਤਲਬ ਕਿ ਨਾ ਕਹਿਣ ਯੋਗ ਆ ਵੀ ਕਹਿ ਵੀ ਨਹੀਂ ਸਕਦੇ ਯਾਰ ਕਿਸ ਤਰ੍ਹਾਂ ਦੇ ਹਾਲਾਤ ਨੇ। ਤਾਂ ਇਹਨਾਂ ਚੀਜ਼ਾਂ ਵੱਲ ਸਰਕਾਰ ਨੂੰ ਜ਼ਰੂਰ ਧਿਆਨ ਦੇਣਾ ਚਾਹੀਦਾ ਵੀ ਨੌਕਰਸ਼ਾਹੀ ਨੂੰ ਕਿਸ ਤਰ੍ਹਾਂ ਲਗਾਮ ਲਾਈ ਜਾਵੇ ਜਾਂ ਕੰਟਰੋਲ 'ਚ ਰੱਖਿਆ ਜਾਵੇ ਕਿ ਭ੍ਰਿਸ਼ਟਾਚਾਰ ਨੂੰ ਠੱਲ੍ਹ ਪਾਈ ਜਾਵੇ।
ਕੁਛ ਕੁ ਅਦਾਰਿਆਂ 'ਚ ਤਾਂ ਜ਼ਿਆਦਾਤਰ ਸਖਤਾਈ ਕਰਨੀ ਹੀ ਚਾਹੀਦੀ ਹੈਗੀ, ਜਿਹੜੀ ਕਿ ਬਣਦੀ ਹੈ। ਲਾਈਕ ਐਸ ਬੀ ਆਈ ਬੈਂਕਾਂ ਲਾ ਲਓ, ਠੀਕ ਆ, ਜਾਂ ਫਿਰ ਪਟਵਾਰੀ ਮਹਿਕਮਾ ਲਾ ਲਓ। ਇਸ ਤਰ੍ਹਾਂ ਦੇ ਜਿਹੜੇ ਮਹਿਕਮੇ ਨੇਗੇ, ਇਹਨਾਂ ਵੱਲ ਜ਼ਰੂਰ ਸਰਕਾਰ ਨੂੰ ਧਿਆਨ ਦੇਣਾ ਹੀ ਚਾਹੀਦਾ ਗਾ, ਕਿਉਂਕਿ ਇਹ ਜਿਹੜੇ ਮਹਿਕਮੇ ਨੇ, ਇਹ ਖਾਸ ਕਰ ਆਮ ਲੋਕਾਂ ਨਾਲ ਜੁੜੀਆਂ ਹੋਈਆਂ ਚੀਜ਼ਾਂ ਨੇ। ਤਾਂ ਜਿਹੜੇ ਬੰਦੇ ਇਹਨਾਂ ਮਹਿਕਮਿਆਂ 'ਚ ਰਹਿ ਕੇ ਇਮਾਨਦਾਰੀ ਨਾਲ ਕੰਮ ਕਰਦੇ ਨੇ, ਉਹ ਕਿਸੇ ਰੱਬ ਨਾਲੋਂ ਘੱਟ ਨਹੀਂ ਹੈਗੇ। ਜਿਹੜੇ ਵਿਅਕਤੀ ਇਹਨਾਂ ਮਹਿਕਮਿਆਂ 'ਚ ਰਹਿ ਕੇ ਰਿਸ਼ਵਤਖੋਰੀ ਲੈਂਦੇ ਨੇ, ਉਹ ਕਿਸੇ ਸ਼ੈਤਾਨ ਜਾਂ ਦਾਨਵ ਨਾਲੋਂ ਘੱਟ ਨਹੀਂ ਹੈਗੇ। ਪਰ ਬਹੁ ਗਿਣਤੀ ਆ ਜਿਹੜੀ ਉਹ ਦਾਨਵਾਂ ਦੀ ਹੋ ਰਹੀ ਹੈ, ਸ਼ੈਤਾਨਾਂ ਦੀ ਹੋ ਰਹੀ ਹੈ, ਜਿਹੜੀ ਕਿ ਉਹਨਾਂ ਰੱਬ ਵਰਗੇ ਬੰਦਿਆਂ ਨੂੰ ਵੀ ਢਾਹ ਲਾ ਰਹੇ ਨੇ। ਧੰਨਵਾਦ।